ਇਸ ਵੇਲੇ ਸੋਨੇ ਅਤੇ ਚਾਂਦੀ ਦੇ ਰੇਟ ਤੇਜ਼ੀ ਨਾਲ ਵਧ ਰਹੇ ਹਨ ਅਤੇ ਉਸ ਉੱਪਰ ਅੱਜਕੱਲ ਦੀਵਾਲੀ ਦਾ ਸੀਜ਼ਨ ਚੱਲ ਰਿਹਾ ਹੈ। ਵੀਰਵਾਰ ਨੂੰ ਅੰਮ੍ਰਿਤਸਰ ਵਿੱਚ ਸੋਨੇ ਦਾ ਰੇਟ ਇੱਕ ਲੱਖ ਅਠਾਈ ਹਜ਼ਾਰ ਪੰਜ ਸੌ ਰੁਪਏ ਪ੍ਰਤੀ ਦਸ ਗ੍ਰਾਮ ਰਿਹਾ, ਜਦਕਿ ਚਾਂਦੀ ਦਾ ਰੇਟ ਇੱਕ ਲੱਖ ਬਹੱਤਰ ਹਜ਼ਾਰ ਰੁਪਏ ਪ੍ਰਤੀ ਕਿਲੋ ਰਿਹਾ। ਜਾਣਕਾਰਾਂ ਦਾ ਆਖਣਾ ਹੈ ਕਿ ਦੀਵਾਲੀ ਤੱਕ ਸੋਨੇ ਦਾ ਰੇਟ ਲਗਭਗ ਡੇਢ ਲੱਖ ਰੁਪਏ ਪ੍ਰਤੀ ਦਸ ਗ੍ਰਾਮ ਅਤੇ ਚਾਂਦੀ ਦਾ ਰੇਟ ਦੋ ਲੱਖ ਰੁਪਏ ਪ੍ਰਤੀ ਕਿਲੋ ਤੱਕ ਪਹੁੰਚਣ ਦੀ ਉਮੀਦ ਕੀਤੀ ਜਾ ਰਹੀ ਹੈ। ਵਪਾਰੀਆਂ ਦਾ ਆਖਣਾ ਹੈ ਕਿ ਸੋਨੇ ਦੇ ਰੇਟਾਂ ਵਿੱਚ ਕੌਮਾਂਤਰੀ ਪੱਧਰ ਤੇ ਵਾਧਾ ਹੋ ਰਿਹਾ ਹੈ ਅਤੇ ਚਾਂਦੀ ਦੇ ਰੇਟਾਂ ਵਿੱਚ ਵਾਧੇ ਦਾ ਕਾਰਨ ਚਾਂਦੀ ਦੀ ਇੰਪੋਰਟ ਤੇ ਪਾਬੰਦੀ ਲੱਗਣਾ ਹੈ।
ਆ ਸੋਨੇ ਦਾ ਭਾਅ ਜੀ ਇੱਕ ਲੱਖ ਅਠਾਈ ਹਜ਼ਾਰ ਅੱਜ ਗੋਲਡ ਦਾ ਭਾਅ ਬਾਜ਼ਾਰ 'ਚ ਆ ਅਤੇ ਇੱਕ ਲੱਖ ਸੱਤਰ ਹਜ਼ਾਰ ਰੁਪਈਆ ਅੱਜ ਚਾਂਦੀ ਦਾ। ਵਧਣ ਦਾ ਇਹੀਓ ਕਾਰਨ ਆ ਕਿ ਲੋਕਾਂ ਦੇ ਧਿਆਨ ਚਾਂਦੀ ਸੋਨੇ 'ਚ ਖਰੀਦਣ ਦਾ ਇਹ 'ਚ ਪੈ ਗਿਆ ਕਿ ਜਿਹਨੇ ਜਿਹਨੇ ਜਿਸ ਭਾਅ ਵੀ ਲਿਆ, ਉਹਦਾ ਬੈਨੀਫਿਟ ਹੀ ਹੋਇਆ ਵਾ। ਜੇ ਕਿਸੇ ਨੇ ਅੱਜ ਤੋਂ ਦੋ ਮਹੀਨੇ ਪਹਿਲਾਂ ਜੇ ਲੱਖ ਰੁਪਈਏ ਦੀ ਚਾਂਦੀ ਲਈ ਤਾਂ ਅੱਜ ਉਹਦਾ ਇੱਕ ਲੱਖ ਸੱਤਰ ਹਜ਼ਾਰ ਰੁਪਈਆ ਬਣ ਗਿਆ। ਇਹ ਡੇਢ ਦੋ ਮਹੀਨੇ 'ਚ ਇਹੋ ਜਿਹਾ ਕੋਈ ਬੈਂਕ ਨਹੀਂ, ਕੋਈ ਵਿਆਜ ਨਹੀਂ ਜਿਹੜਾ ਵਿਆਜ ਇਸ ਗੋ ਸੋਨੇ ਚਾਂਦੀ ਨੇ ਦੇ ਦਿੱਤਾ ਵਾ ਲੋਕਾਂ ਨੂੰ। ਵਰਲਡ ਦੀ ਤੇਜ਼ੀ, ਪੂਰੇ ਵਰਲਡ 'ਚ ਇੱਦਾਂ ਹੀ ਤੇਜ਼ੀ ਹੈ। ਚਾਂਦੀ ਸੋਨੇ ਦਾ ਭਾਅ ਆਲ ਵਰਲਡ 'ਚ ਨਾਲ ਮੁੜ ਚੱਲਦਾ ਵਾ ਅਤੇ ਇਸ ਵਾਸਤੇ ਪੂਰੇ ਵਰਲਡ 'ਚ ਤੇਜ਼ੀ ਹੈ ਇਸ ਵੇਲੇ।
ਕਿੰਨਾ ਕੁ ਭਾਅ ਹੋ ਸਕਦਾ?
ਜਿੱਦਾਂ ਰੋਜ਼ ਦੇ ਰੋਜ਼ ਚੱਲਦਾ ਪਿਆ, ਮੈਂ ਤਾਂ ਕਹਿੰਦਾ ਡੇਢ ਲੱਖ ਤੱਕ, ਦੋ ਲੱਖ ਤੱਕ ਚਾਂਦੀ ਪਹੁੰਚ ਜਾਏਗੀ ਅਤੇ ਡੇਢ ਲੱਖ ਤੱਕ ਸੋਨਾ ਪਹੁੰਚ ਸਕਦਾ। ਉਹਦਾ ਤਾਂ ਹੈ ਹੀ ਹੈ, ਜਦੋਂ ਚਾਂਦੀ ਦੀ ਜਿਸ ਚੀਜ਼ ਦੀ ਸ਼ੋਰਟੇਜ ਹੋ ਜਾਏਗੀ, ਉਹਦੀ ਵੈਸੇ ਹੀ ਰੇਟ ਵਧਣ ਦਾ ਮਤਲਬ ਸਿਸਟਮ ਬਣ ਜਾਏਗਾ। ਇਸ ਵੇਲੇ ਅੱਜ ਅਸੀਂ ਬੁਕਿੰਗ ਕਰਦੇ ਪਏ ਹਾਂ ਦਸ ਦਿਨ ਬਾਅਦ ਦੀ, ਜਿਨ੍ਹਾਂ ਜਿਨ੍ਹਾਂ ਲੋਕਾਂ ਦੀ ਬੁਕਿੰਗ, ਇੱਦਾਂ ਹੀ ਸਾਡੀ ਮਗਰ ਬੁਕਿੰਗ ਹੁੰਦੀ ਪਈ ਹੈ। ਜਿੰਨੀ ਚੀਜ਼ ਦੀ ਸ਼ੋਰਟੇਜ ਹੋਏਗੀ, ਉਨਾ ਹੀ ਉਹਦਾ ਰੇਟ ਤੇਜ਼ ਹੋਏਗਾ। ਖੁਸ਼ੀ ਤਾਂ ਹੈ, ਕਾਰੋਬਾਰ ਅਸੀਂ ਲੋਕ ਤਾਂ ਚਾਹੁੰਦੇ ਹਾਂ ਚਲੋ ਨੋਰਮਲ ਰੇਟ ਹੋਵੇ, ਹਰ ਲੇਡੀਜ਼, ਹਰ ਗਾਹਕ, ਹਰ ਬੇਟੀ ਦੇ ਵਿਆਹ 'ਚ ਇਹ ਵੱਧ ਤੋਂ ਵੱਧ ਪਾਇਆ ਜਾਵੇ, ਪਰ ਇਹ ਰੇਟ ਆਉਣ ਵਾਲੇ ਸਮਾਜ ਦੇ ਨਾਲ ਹੀ ਵੱਧਦਾ ਪਿਆ ਵਾ। ਮੈਂ ਇਹ ਦੇ ਦੇਖਦਾ ਪਿਆ, ਲੋਕ ਕਹਿੰਦੇ ਪੈਸੇ ਨਹੀਂ ਹੈਗੇ, ਸੋਨਾ ਚਾਂਦੀ ਲੈਣ ਨੂੰ ਦੁਨੀਆ ਕੋਲ ਕਾਫੀ ਪੈਸੇ ਹੁਣ ਨਿਕਲ ਆਏ ਆ। ਕਿਉਂ ਕਰਕੇ ਕਿ ਲੋਕਾਂ ਨੂੰ ਇਹ 'ਚ ਫਾਇਦਾ ਹੋਇਆ। ਸੋ ਨਹੀਂ, ਘਟਣ ਦਾ ਅੱਜ ਤੱਕ ਕੋਈ ਸੰਭਾਵਨਾ ਨਹੀਂ।
ਇਹ ਰੇਟ ਹੀ ਆ।
ਅਸੀਂ ਤਾਂ ਕਵਾਂਗੇ ਇਹ ਹੋਰ ਜ਼ਿਆਦਾ ਬੜੀ ਰੋਜ਼ ਦੇ ਰੋਜ਼ ਵੱਧਦਾ ਪਿਆ, ਇਹ ਦੀਵਾਲੀ ਤੱਕ ਤਾਂ ਇੰਨਾ ਤੇਜ਼ ਹੀ ਜਾਏਗਾ, ਘਟਣ ਦੀ ਸਾਨੂੰ ਸੰਭਾਵਨਾ ਨਹੀਂ ਲੱਗਣ ਦੀ।
ਭਾਜੀ ਇੱਕ ਲੱਖ ਸੱਤਰ ਹਜ਼ਾਰ ਪੰਜ ਸੌ ਰੁਪਏ।
ਤੇ ਸਰ, ਇਹਨਾਂ ਰੇਟ ਵਧਣ ਦਾ ਕੀ ਕਾਰਨ?
ਤੁਹਾਨੂੰ ਮੈਂ ਪਿਛਲੀ ਵਾਰੀ ਦੱਸਿਆ ਸੀ ਕਿ ਚਾਂਦੀ ਦੀ ਆਵਕ ਬੰਦ ਹੋ ਗਈ ਹੈ, ਇੰਪੋਰਟ ਬੰਦ ਹੋ ਗਈ ਹੈ, ਉਹਦੇ ਕਰਕੇ ਚਾਂਦੀ ਦਾ ਪ੍ਰੀਮੀਅਮ ਬਹੁਤ ਵਧ ਗਿਆ। ਚਾਂਦੀ ਆਉਣ ਵਾਲੇ ਟਾਈਮ 'ਤੇ ਹੋਰ ਬੜੀ ਮਹਿੰਗੀ ਹੋ ਜਾਏਗੀ। ਉਹ ਰੇਟ ਵਧਣ ਦਾ ਕਾਰਨ ਸਿਰਫ ਪ੍ਰੀਮੀਅਮ ਹੈ। ਚਾਂਦੀ ਹਰ ਜਗ੍ਹਾ ਸ਼ਾਰਟ ਹੈ, ਚਾਂਦੀ ਦੀ ਹਰ ਜਗ੍ਹਾ ਬੁਕਿੰਗ ਚੱਲਦੀ ਪਈ ਹੈ। ਜਿੱਥੇ ਮਰਜ਼ੀ ਚਾਂਦੀ ਕਰਾ ਲਓ, ਲੋਕੀ ਬੁਕਿੰਗ ਕਰਦੇ ਪਏ ਆ। ਡਿਲੀਵਰੀ ਹਫ਼ਤੇ ਬਾਅਦ, ਅੱਠ ਦਿਨ ਬਾਅਦ ਡਿਲੀਵਰੀ ਮਿਲਦੀ ਪਈ ਹੈ। ਦੇਖੋ, ਚਾਂਦੀ ਹੁਣ ਮਿਡਲ ਉੱਪਰ ਜਾ ਗਈ ਹੈ।
ਪਹਿਲੇ ਚਾਂਦੀ ਹਰ ਲੈਵਲ 'ਚ ਗਈ ਸੀ, ਬਾਕੀ ਹਰ ਬੰਦੇ ਨੇ ਆਪਣੇ ਹਿਸਾਬ ਨਾਲ ਖਰੀਦਦਾਰੀ ਸ਼ੁਰੂ ਕਰਨੀ ਹੁੰਦੀ ਹੈ। ਤਾਂ ਪਿੱਛੇ ਦੱਸਿਆ ਜੀ, ਚਾਂਦੀ ਬਹੁਤ ਸ਼ੁਭ ਹੁੰਦੀ ਹੈ। ਹਰ ਬੰਦੇ ਨੇ ਚਾਂਦੀ ਲੈਣੀ ਹੈ ਜਿਹਦੀ ਜਿੰਨੀ ਕਪੈਸਿਟੀ ਹੈ, ਚਾਹੇ ਦੋ ਹਜ਼ਾਰ ਦੀ, ਚਾਹੇ ਦਸ ਹਜ਼ਾਰ, ਚਾਹੇ ਪੰਜਾਹ ਹਜ਼ਾਰ ਦੀ। ਮਾਰਕੀਟ 'ਚ ਮਾਲ ਦੀ ਬਹੁਤ ਸ਼ੋਰਟੇਜ ਹੈ ਜੀ। ਦੋ ਤਿੰਨ ਦਿਨ ਤੋਂ ਮਾਲ ਨਹੀਂ ਸੀ ਆ ਰਿਹਾ, ਹੁਣ ਕੱਲ੍ਹ ਤੋਂ ਫਿਰ ਚਾਲੂ ਹੋ ਗਿਆ। ਉਹਦੇ ਕਰਕੇ ਸਿਰਫ ਪ੍ਰੀਮੀਅਮ ਵਧਿਆ ਹੈ। ਦੋ ਨਾ ਹੋਵੇ, ਇੱਕ ਪਚਾਸੀ ਨੱਬੇ 'ਤੇ ਆ ਹੀ ਜਾਏਗਾ। ਹੁਣ ਦੀਵਾਲੀ ਨੂੰ ਬਾਕੀ ਦਸ ਦਿਨ ਰਹਿ ਗਏ ਵਿੱਚ। ਚਾਂਦੀ ਤੇ ਦੀਵਾਲੀ 'ਤੇ ਚਾਂਦੀ ਦੀ ਜਿਹੜੀ ਆਈਟਮ ਨਾ, ਸਿੱਕਾ, ਮੂਰਤੀ, ਭਾਂਡੇ, ਬਰਤਨ ਵਗੈਰਾ, ਹਰ ਚੀਜ਼ ਚੱਲਦੀ ਹੈ, ਹਰ ਚੀਜ਼ ਵਿਕਦੀ ਹੈ। ਕਸਟਮਰ ਜਿਹੜਾ ਆਉਂਦਾ, ਕੋਈ ਗਲਾਸ ਲੈ ਰਿਹਾ, ਕੋਈ ਮੂਰਤੀ ਲੈ ਰਿਹਾ, ਦੀਵਾਲੀ ਪੂਜਨ ਹੁੰਦੀ ਹੈ, ਹਰ ਚੀਜ਼ ਦੀਵਾਲੀ 'ਤੇ ਵਿਕਦੀ ਹੈ। ਨਹੀਂ, ਚਾਂਦੀ ਵੇਚਦਾ ਇਸ ਟਾਈਮ ਕੋਈ ਨਹੀਂ ਪਿਆ ਜੀ, ਸਭ ਚਾਂਦੀ ਲੈ ਹੀ ਰਹੇ ਜੇ, ਵੇਚਣ ਵਾਲਾ ਬੰਦਾ ਕੋਈ ਨਹੀਂ ਆ ਰਿਹਾ। ਹਰ ਭਾਅ 'ਚ ਹਰ ਬੰਦਾ ਬਾਇਰ ਹੈਗਾ ਜੀ। ਚਾਂਦੀ ਦੀ ਜੋ ਆਵਾਜ਼ ਹੈਗੀ ਹੈ ਕਿ ਚਾਂਦੀ ਸ਼ੋਰਟ ਬੜੀ ਹੈ, ਉਹਦੇ ਕਰਕੇ ਚਾਂਦੀ ਦਾ ਰੇਟ ਸਾਨੂੰ ਬਹੁਤ ਜ਼ਿਆਦਾ ਉੱਪਰ ਨਜ਼ਰ ਆ ਰਿਹਾ। ਅਗਲੇ ਸਾਲ 'ਚ ਤੁਹਾਨੂੰ ਭਾਅ ਜਿਹੜੇ ਨਜ਼ਰ ਆ ਰਿਹਾ, ਇਹ ਭਾਅ ਨਜ਼ਰ ਨਹੀਂ ਆਉਣਗੇ।